ਗੁਰੂ ਸਾਹਿਬ ਨੇ ਇੱਥੇ ਕਿਹਾ, ਭਾਈ ਹਰ ਕਾ ਨਾਮ ਧਿਆਏ ਸੁਣ। ਪਹਿਲਾ ਨਾਮ ਨੂੰ ਧਿਆ, ਜਪ, ਉਹਨੂੰ ਧਿਆ, ਫਿਰ ਸ਼ਬਦ ਤੇਰੇ ਅੰਦਰ ਸੁਣਾਈ ਦੇ। ਜਦੋਂ ਜਿਹੜਾ ਸੀ ਮਹਾਰਾਜ ਦਾ ਇਹ ਬਚਨ ਵੀ ਪੜ੍ਹਿਆ ਸੀ ਕਿ ਸ਼ਬਦ ਦੀ ਨਿਰੰਤਰ ਬੀਣਾ ਵੱਜ ਰਹੀ ਹੈ। ਜਿੱਦਨ ਤੇਰੇ ਨਾਮ ਅੰਦਰ ਨਾਮ ਇਕੱਠਾ ਹੋ ਜਾਏ ਨਾ, ਫਿਰ ਬਿਨਾਂ ਵਿਤਕਰੇ ਤੋਂ ਸਭਨਾਂ ਨੂੰ ਕਰ ਦਾਨ, ਫਿਰ ਉਹਦਾ ਦਾਨ ਕਰਿਓ। ਇੱਥੇ ਹੁਣ ਜਿਹੜਾ ਸ਼ਬਦ ਆਇਆ, ਨਾਮ ਦਾਨ ਜਾਚੰਤ ਨਾਨਕ ਦੈਨ ਖਾਰ ਗੁਰ ਗੋਪਾਲਾ, ਇਹਦੇ ਮੈਂ ਥੋੜੇ ਜਿਹੇ ਅਰਥ ਕਰਨੇ ਚਾਹਨਾ। ਦਾਨ ਇਹਦੇ ਤੇ ਹੱਕ ਨਹੀਂ ਹੁੰਦਾ। ਫਿਰ ਅਰਜ਼ ਹੈ, ਬਾਹਮਣ ਧੱਕੇ ਨਾਲ ਲੈਂਦਾ ਸੀ, ਗੁਰੂ ਸਾਹਿਬ ਨੇ ਕਿਹਾ ਦਾਨ ਤੇ ਹੱਕ ਨਹੀਂ ਹੁੰਦਾ। ਇਹਨੂੰ ਫਿਰ ਸੁਣਿਓ। ਮੰਨ ਲਓ ਕਿਸੇ ਦੇ ਘਰ ਵਿੱਚ ਕੋਈ ਮੰਗਣ ਵਾਲਾ ਭਿਖਾਰੀ ਆ ਗਿਆ, ਉਹ ਡਾਂਗ ਨਾਲ ਕਹੇ ਵੀ ਮੈਨੂੰ ਦਿਓ ਜੀ ਇਹ, ਉਹਦਾ ਹੱਕ ਤੇ ਕੋਈ ਨਹੀਂ ਨਾ, ਕਮਾਈ ਕੋਈ ਕਰ ਰਿਹਾ, ਮੰਗਣ ਵਾਲਾ ਹੱਕ ਜਤਾਏ। ਦਾਨ ਸਿਰਫ ਦਾਤੇ ਦੀ ਕਿਰਪਾ ਤੇ ਨਿਰਭਰ ਕਰਦਾ ਹੈ। ਇਹਦਾ ਮਤਲਬ ਦਾਨ ਮੈਨੂੰ ਇੰਜ ਲੱਗਦਾ ਤਾਂ ਕਿਹਾ ਕਿ ਮੇਰਾ ਹੱਕ ਕੋਈ ਨਹੀਂ ਇਸ ਵਿੱਚ, ਸੱਚੀ ਮੁੱਚੀ ਮੇਰਾ ਹੱਕ ਕੋਈ ਨਹੀਂ, ਪਰ ਮੈਂ ਤੇਰੇ ਦਰ ਤੇ ਆ ਗਿਆ, ਤੁਸੀਂ ਦਾਤੇ ਹੋ, ਮੇਰੀ ਕਮਾਈ ਇਹਦੇ ਜੋਗੀ ਨਹੀਂ, ਪਰ ਤੁਸੀਂ ਕਿਰਪਾ ਕਰੋ ਦਾਤਾ ਜੀ, ਮੇਰੀ ਇਸ ਨਲਾਇਕੀ ਨੂੰ ਇਗਨੋਰ ਕਰਕੇ ਮੇਰੀ ਝੋਲੀ ਵਿੱਚ ਤੁਸੀਂ ਦਾਨ ਪਾ ਦਿਓ। ਦਾਨ ਦਾਤੇ ਦੀ ਮਿਹਰ ਹੁੰਦੀ ਹੈ। ਜਿਵੇਂ ਕੱਲ ਅਸੀਂ ਪੜ੍ਹਿਆ ਸੀ ਪਰਸੋਂ, ਦਾਤੀ ਸਾਹਿਬ ਸੰਦੀਆਂ, ਉਹਦੀਆਂ ਦਾਤਾਂ ਨੇ। ਇਸੇ ਕਰਕੇ ਗੁਰੂ ਜੀ ਨੇ ਬਾਣੀ ਸ਼ਬਦ ਵਰਤੇ, ਮੰਗੂ ਰਾਮ ਤੇ ਇੱਕ ਦਾਨ, ਮੈਂ ਵਾਹਿਗੁਰੂ ਕੋਲੋਂ ਇੱਕ ਦਾਨ ਮੰਗਣਾ ਵਾ। ਉਹ ਸਗਲ ਮਨੋਰਥ ਪੂਰਨ ਹੋਵੇ ਸਿਮਰੋ ਤੁਮਰਾ ਨਾਮ, ਚਰਨ ਤੁਮਾਰੇ ਹਿਰਦੈ ਬਸੈ ਸੰਤਨ ਕਾ ਸੰਗ ਪਾਵੂੰ। ਹੇ ਵਾਹਿਗੁਰੂ ਜੀ, ਮੈਨੂੰ ਨਾਮ ਦਾ ਦਾਨ ਦੇ ਦਿਓ। ਮਹਾਰਾਜ ਜੀ ਦਾ ਇੱਕ ਬਚਨ ਹੈ, ਸਵੇਰੇ ਮੈਂ ਕਿਹਾ, ਹਮ ਭੀਖਕ ਭੇਖਾਰੀ ਤੇਰੇ ਤੂੰ ਨਿਜ ਪਦ ਕੈ ਦਾਤਾ, ਹੋ ਹੋ ਦਇਆਲ ਨਾਮ ਦੇਖੋ ਮੰਗਤ ਜਨ ਕੋ। ਮੰਗਤ ਜਨ ਮੰਗਤਾ ਆਇਆ ਵਾਂ, ਇਹ ਤੇਰੀ ਇੱਛਾ ਦੇ ਨਾ ਦੇ, ਮੇਰਾ ਹੱਕ ਕੋਈ ਨਹੀਂ ਬਣਦਾ। ਮਹਾਰਾਜ ਕਹਿ ਰਹੇ ਨੇ ਕਿ ਭਾਈ ਸਿੱਖੋ, ਦੇਖੋ ਦਾਨ ਹੈ, ਇਹ ਦਾਅਵੇ ਨਹੀਂ, ਬੰਦਗੀ ਦਾ ਦਾਨ ਤੁਸੀਂ ਦੇ ਦਿਓ। ਹੋ ਦਇਆਲ ਨਾਮ ਦਿਓ ਮੰਗਤ ਜਨ ਕੋ, ਸਦਾ ਰਹੂੰ ਰੰਗ ਰਾਤਾ। ਇਹ ਹੈ ਦ੍ਰਿੜੰਤ ਸੋ ਵਿਦਿਆ। ਇਹਨੂੰ ਹੋਰ ਥੋੜਾ ਜਿਹਾ ਅਸੀਂ ਬਾਣੀ ਚੋਂ ਵੇਖ ਲਈਏ। ਪ੍ਰਭ ਦਾਤੋ ਦਾਤਾਰ ਪਰਿਓ ਜਾਚਕ ਇਕ ਸਰਨਾ, ਮਿਲੈ ਦਾਨ ਸੰਤ ਰੇਣ ਜੇ ਲਗ ਭਵਜਲ ਤਰਨਾ। ਬਿੰਤ ਕਰੂੰ ਅਰਦਾਸ ਸੁਨੋ ਜੇ ਠਾਕੁਰ ਭਾਵੈ, ਦੇਹੁ ਦਰਸ ਮਨ ਚਾਉ ਭਗਤ ਇਹ ਮਨ ਠਹਿਰਾਵੈ। ਤੱਤੇ ਨੂੰ ਸਿਹਾਰੀਏ, ਭਗਤੀ ਮੇਰੇ ਮਨ ਦੇ ਵਿੱਚ ਟਿਕ ਜਾਏ।
ਫਿਰ ਅਰਜ਼ ਹੈ ਜੀ, ਇਹ ਦਾਨ ਹੈ। ਇਸੇ ਕਰਕੇ ਮੈਨੂੰ ਲੱਗਦਾ ਜਦੋਂ ਅਸੀਂ ਅਰਦਾਸ ਕਰਨੇ ਆ ਨਾ, ਜਿਹੜੇ ਸਿੱਖੀ ਦੀ ਬਹੁਤ ਵੱਡੀ ਕਿਰਪਾ ਹੈ ਪਿਆਰਿਓ, ਜੇ ਆਪ ਜੀ ਸਿੱਖੀ ਕਮਾ ਰਹੇ ਹੋ ਨਾ, ਜਿਹਨੂੰ ਅਜੇ ਦਾਤ ਨਹੀਂ ਮਿਲੀ, ਆਪਣੀ ਕਮਾਈ ਦੇ ਕੇ ਹਉਮੈ ਦਾ ਪ੍ਰਗਟਾਵਾ ਨਾ ਕਰੀਏ, ਕਿਉਂਕਿ ਸਿੱਖੀ ਦਾਤ ਹੈ, ਸਿੱਖੀ ਕਮਾਈਆਂ ਨਾਲ ਮਿਲਦੀ ਹੈ। ਸੁਣੋ ਇਸ ਬੇਨਤੀ ਨੂੰ, ਜੇ ਇਹ ਦਾਨ ਹੈ ਨਾਮ ਦਾਨ, ਤੇ ਇੱਕ ਪੂਰੇ ਦਾ ਪੂਰਾ ਪਹਿਰਾ ਦਾਨ ਦਾ ਇਸ ਅਰਦਾਸ ਵਿੱਚ ਕਿ ਸਿੱਖਾਂ ਨੂੰ ਸਿੱਖੀ ਸਾਰਿਆਂ ਨਾਲ ਦਾਨ ਸ਼ਬਦ ਕਿਉਂ ਵਰਤਿਆ ਜੀ? ਫਿਰ ਅਰਜੀ ਪਹਿਲਾਂ ਨਹੀਂ ਵਰਤਿਆ, ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਅੱਜ ਇੱਕ ਬੀਬੀ ਜੀ ਕਹਿ ਰਹੇ ਸਨ ਪਿੱਛੇ, ਜਦੋਂ ਬੈਠੇ ਹੁਣ ਸੰਗਤ 'ਚ, ਕਹਿੰਦੇ ਨੇ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਪੈਂਦੀ ਕਿ ਭਾਈ ਸਾਹਿਬ ਜਦੋਂ ਬੋਲਦੇ ਨੇ ਅਰਦਾਸ ਵਿੱਚ ਬੋਲੋ ਜੀ ਵਾਹਿਗੁਰੂ, ਕਹਿੰਦੀ ਜ਼ਿਆਦਾਤਰ ਸੰਗਤ ਚੁੱਪ ਕਿਉਂ ਰਹਿੰਦੀ ਹੈ? ਮੈਂ ਕਿਹਾ ਜੀ ਦਰਬਾਰ ਸਾਹਿਬ ਤੇ ਬੜੀ ਉੱਚੀ ਆਵਾਜ਼ ਆਉਂਦੀ ਹੈ, ਦੋ ਵਾਰੀ ਬੁਲਾਉਂਦੇ ਆ ਬੋਲੋ ਜੀ ਗੁਰਮੁਖੋ, ਇਹ ਨਾਲ ਬੋਲਣਾ ਚਾਹੀਦਾ ਹੈ। ਕਿਉਂ ਬੋਲਣਾ ਚਾਹੀਦਾ ਹੈ? ਕਿਉਂਕਿ ਜਿਸ ਜਿਸ ਪਹਿਰੇ ਤੇ ਅਰਦਾਸੀਆ ਰੋਕ ਰਿਹਾ ਨਾ, ਉਹ ਸ਼ਖਸੀਅਤਾਂ ਤੇ ਉਹ ਰੂਹਾਨੀ ਤਾਕਤਾਂ ਤੁਹਾਨੂੰ ਬੁਲਾ ਰਹੀਆਂ ਨੇ ਕਿ ਵਾਹਿਗੁਰੂ ਬੋਲੋ। ਮੇਰੀ ਇਸ ਗੱਲ ਨੂੰ ਫਿਰ ਸੁਣਿਓ, ਇਹ ਵੀ ਵਿਸ਼ਾ ਨਹੀਂ ਸੀ ਅੱਜ ਬੀਬੀ ਜੀ ਕਿਹਾ, ਮੈਂ ਵੀ ਕਈ ਵਾਰੀ ਮਹਿਸੂਸ ਕੀਤਾ ਕਿ ਉਹ ਭਾਈ ਸਾਹਿਬ ਕਹਿੰਦੇ ਬੋਲੋ ਜੀ ਵਾਹਿਗੁਰੂ, ਅਗਲੇ ਚੁੱਪ ਕਰਕੇ ਇਸ ਤਰ੍ਹਾਂ ਖਲੋਤੇ ਰਹਿੰਦੇ ਨੇ। ਘਰਾਂ ਦੇ ਪ੍ਰੋਗਰਾਮ ਤੇ ਬਹੁਤ ਜ਼ਿਆਦਾ, ਕਿਉਂਕਿ ਉਹ ਸੱਦੇ ਹੁੰਦੇ ਨੇ ਨਾ, ਚੇਤੇ ਰੱਖਿਓ ਜਿਹੜੇ ਸੱਦੇ ਹੁੰਦੇ ਨੇ ਉਹ ਜ਼ਿਆਦਾ ਭਗਤੀ ਭਾਵਨਾ ਨੂੰ ਤੇ ਬਰਾਦਰੀ ਨਿਭਾਉਣ ਹੁੰਦੇ ਆ ਜੀ। ਹੁਣ ਕਦੀ ਦੇਖੋ ਅਰਦਾਸ ਤਾਂ ਦੋਏ ਕਰ ਜੋੜ ਕਰੂੰ ਅਰਦਾਸ ਹੈ ਨਾ ਜੀ, ਤੇ ਕੋਈ ਬੰਦਾ ਇੱਥੇ ਖਲੋਤਾ, ਕੋਈ ਇੱਥੇ ਖਲੋਤਾ। ਪਿਆਰਿਓ, ਜਿਸ ਸਰੀਰ ਨੂੰ ਬਾਹਰ ਦੀ ਮੁਦਰਾ ਬਣਾਣੀ ਨਹੀਂ ਆਵੇ, ਉਹਨੇ ਅੰਦਰੋਂ ਕਦੋਂ ਜੁੜੇਗਾ? ਕਿਉਂਕਿ ਇਕਾਗਰਤਾ ਚਾਹੀਦੀ। ਤੇ ਹੱਥ ਜੋੜਨ ਦਾ ਮਤਲਬ ਮੈਂ ਇੱਕ ਵਾਰ ਕਿਹਾ ਸੀ, ਜਿੰਨੇ ਵੀ ਕਰਮ ਆਪਾਂ ਕਰਨੇ, ਹਰ ਕਰਮ ਦਾ ਰੂਹਾਨੀ ਅਰਥ ਹੈ ਜੀ, ਹਰ ਕਰਮ ਦਾ। ਆਪ ਜੀ ਜਦੋਂ ਅੰਦਰ ਹੁੰਨੇ ਆ, ਆਪਾਂ ਸਾਰੇ ਹੱਥ ਜੋੜਨੇ ਆ। ਕਿਉਂ ਜੋੜਨੇ ਆ? ਉੱਤੇ ਬੈਠੇ ਨੇ ਥੋੜਾ ਕਦੀ ਕੋਈ ਸਟੇਜ ਤੇ ਕਹਿੰਦਾ ਹੱਥ ਜੋੜ ਲਓ ਬਈ, ਨਹੀਂ, ਇਹ ਸਾਡਾ ਅੰਦਰ ਦਾ ਭੈ ਹੈ ਕਿ ਸਤਿਗੁਰੂ ਮੈਂ ਹੱਥ ਜੋੜ ਕੇ ਆਪਣੇ ਆਪ ਨੂੰ ਸਮਰਪਣ ਕਰਨ ਆਇਆ ਵਾਂ। ਹੱਥ ਜੋੜਨਾ ਸਮਰਪਣ ਹੈ, ਅਧੀਨਗੀ ਹੈ, ਨਿਮਰਤਾ ਹੈ। ਫਿਰ ਮੱਥਾ ਟੇਕਣੇ, ਮੱਥਾ ਥੱਲੇ ਲੱਗਦਾ ਹੈ। ਮੱਥਾ ਟੇਕਣ ਦਾ ਮਤਲਬ ਕੀ ਹੈ? ਮੱਥਾ ਟੇਕਣ ਦਾ ਅਰਥ ਹੈ ਗੁਰੂ ਨੂੰ ਆਪਣੇ ਖਿਆਲ ਭੇਟ ਕਰ ਦੇਣੇ, ਸਤਿਗੁਰੂ ਆਪਣੀ ਗੁਰਮਤਿ ਮੈਨੂੰ ਬਖਸ਼ ਦੇਵੋ। ਫਿਰ ਅਰਜ਼ ਹੈ, ਉਂਝ ਵੈਸੇ ਗੁਰੂ ਗੋਬਿੰਦ ਸਿੰਘ ਜੀ ਨੇ ਕਾਜ਼ੀ ਨੂੰ ਕਿਹਾ ਸੀ, ਜਦੋਂ ਉਹਨੇ ਪੁੱਛਿਆ ਨਾ ਜੀ ਮਹਾਰਾਜ ਇਹ ਸਾਰੀਆਂ ਸੰਗਤਾਂ ਤੁਹਾਨੂੰ ਕਿਉਂ ਮੱਥਾ ਟੇਕਦੀਆਂ ਨੇ? ਹਜ਼ੂਰ ਉਸ ਵਕਤ ਉੱਤਰ ਦਿੱਤਾ, ਇਹਨੂੰ ਦੇਹ ਨਾਲ ਨਹੀਂ ਜੋੜਨਾ, ਕਿਉਂਕਿ ਕਾਦਰੇ ਹਰ ਕਾਰ ਗੁਰੂ ਗੋਬਿੰਦ ਸਿੰਘ, ਹਰ ਕਾਰ ਦੇ ਕਰਤੇ ਦਾ ਨਾਮ ਗੁਰੂ ਗੋਬਿੰਦ ਸਿੰਘ ਹੈ।
ਬੇਕਸਾਰਾ ਯਾਰ ਗੁਰੂ ਗੋਬਿੰਦ ਸਿੰਘ। ਹਜ਼ੂਰ ਨੇ ਸਟੈਂਪ ਲਈ, ਮੋਹਰ ਲਈ ਤੇ ਉਸ ਕਾਜੀ ਨੂੰ ਕਿਹਾ ਸੀ, ਮੈਨੂੰ ਇਸ ਮੋਹਰ ਦੇ ਲਿਖੇ ਹੋਏ ਹਰੂਫ, ਚਲੋ ਪੰਜਾਬੀ ਚ ਅੱਖਰ ਦੱਸ। ਉਹਨੇ ਕਿਹਾ ਜੀ ਇਹ ਪੁੱਠੇ ਨੇ, ਪੜ੍ਹੇ ਨਹੀਂ ਜਾਂਦੇ। ਮਹਾਰਾਜ ਨੇ ਸ਼ਾਹੀ ਨਾਲ ਭਿਉਂ ਕੇ ਜਦੋਂ ਉਸੇ ਮੋਹਰ ਨੂੰ, ਸਟੈਂਪ ਨੂੰ ਕਾਗਜ਼ ਤੇ ਲਾਇਆ, ਉਹ ਪੜ੍ਹੇ ਗਏ। ਹਜ਼ੂਰ ਨੇ ਕਿਹਾ ਹੁਣ ਕਾਜੀ ਨੇ ਪੜ੍ਹ ਦਿੱਤੇ। ਸਤਿਗੁਰਾਂ ਕਿਹਾ ਭਾਵਨਾ ਸਹਿਤ ਸੰਗਤ ਵਿੱਚ ਜਦੋਂ ਕੋਈ ਮੱਥਾ ਟੇਕਦਾ ਹੈ, ਮੱਥੇ ਦੇ ਪੁੱਠੇ ਲੇਖ ਵੀ ਸਿੱਧੇ ਹੋ ਜਾਂਦੇ ਆ। ਸੁਣਿਓ, ਇੱਕ ਬਚਨ ਹੈ ਗੁਰੂ ਗ੍ਰੰਥ ਸਾਹਿਬ ਚ, ਅਪੁਸ਼ਟ ਬਾਤ ਤੇ ਭਈ ਸੀਧਰੀ। ਇੱਥੇ ਪੁੱਠੀਆਂ ਵੀ ਸਿੱਧੀਆਂ ਹੋ ਜਾਂਦੀਆਂ ਨੇ ਪਿਆਰਿਓ। ਅਪੁਸ਼ਟ ਬਾਤ ਤੇ ਭਈ ਸੀਧਰੀ, ਦੂਤ ਦੁਸ਼ਟ ਸਜਨਈ, ਅੰਧਕਾਰ ਮੈਂ ਰਤਨ ਪ੍ਰਗਾਸਿਓ, ਮਲੀਨ ਬੁੱਧ ਹਸ਼ਨਈ। ਇਹ ਹੋ ਸਕਦਾ ਹੈ ਮੱਥਾ ਟੇਕਣ ਦਾ ਮਤਲਬ। ਤੇ ਮੈਂ ਕਈ ਵਾਰੀ ਕਹਿਣਾ, ਹੁਣ ਤੇ ਚਲੋ ਢਾਹ ਦਿੱਤਾ, ਜਦੋਂ ਪਹਿਲਾਂ ਪਹਿਲਾਂ ਸੀ ਉਹ ਜੋੜਾਖਾਨਾ ਹੁੰਦਾ ਸੀ ਨਾ, ਮੰਜੀ ਮੰਜੀ ਸਾਹਿਬ ਅੱਗੋਂ ਲੰਘਦੇ ਆ, ਉੱਥੇ ਸਾਰੇ ਆਪਾਂ ਲਿਖਾਏ ਹੋਏ ਸਨ। ਜਦੋਂ ਜਾਣਾ ਬੰਦਾ ਪੜ੍ਹੇ, ਮੱਥਾ ਟੇਕਣ ਚੱਲਿਆ, ਇੱਕੋ ਗੱਲ ਹੈ ਜੀ, ਭਾਵਨਾ ਬਣਾਉਣੀ ਪੈਂਦੀ ਹੈ। ਹੁਣ ਆਪਾਂ ਆਪਾਂ ਪਾਲਕੀ ਦੇਖੀ ਚੌਰ ਹੋ ਰਹੀ ਹੈ, ਇਉਂ ਕਿਉਂ ਨਹੀਂ ਭਾਲ ਭਾਵਨਾ ਬਣਾਉਂਦੇ? ਮੇਰਾ ਮੁਰਸ਼ਿਦ, ਮੇਰਾ ਗੁਰੂ ਨਾਨਕ, ਮੇਰੇ ਦਸ ਪਾਤਸ਼ਾਹੀਆਂ, ਰੂਹਾਨੀਅਤ ਭਗਤ ਸਾਰੇ ਪ੍ਰਕਾਸ਼ ਰੂਪ ਹੋ ਕੇ ਬੈਠੇ ਨੇ। ਮੈਂ ਮੱਥਾ ਟੇਕਣ ਲੱਗਾ, ਜਦੋਂ ਮੱਥਾ ਟੇਕਿਆ ਉਦੋਂ ਸਿਰ ਤੇ ਹੱਥ ਰੱਖਿਆ ਤੇ ਜਦੋਂ ਮੈਂ ਵਾਪਸ ਜਾਣ ਲੱਗਾ ਮੇਰੀ ਕੰਡ ਉੱਤੇ ਥਾਪੜਾ ਦਿੱਤਾ ਹੈ। ਇਸ ਨੂੰ ਭਾਵ ਬਣਾਈਏ ਜੇ ਮੱਥਾ ਟੇਕਣਾ। ਮੈਂ ਫਿਰ ਬੇਨਤੀ ਕਰਾਂਗਾ, ਉਸ ਤੋਂ ਬਾਅਦ ਫਿਰ ਆਪਾਂ ਪਰਕਰਮਾ ਕਰਨੇ। ਹਾਂਜੀ, ਉਂਝ ਗੁਰੂ ਸਾਹਿਬ ਨੇ ਕਿਹਾ ਸਿੱਖ ਸਵੇਰੇ ਜਿਨ ਨੇਮ ਨਿਭਾਣਾ ਹੈ, ਸਭ ਲਈ ਲਾਗੂ ਨਹੀਂ, ਸਿੱਖ ਸਵੇਰੇ ਗੁਰੂ ਗ੍ਰੰਥ ਸਾਹਿਬ ਦੀਆਂ ਤਿੰਨ ਪਰਕਰਮਾ ਕਰੇ। ਪ੍ਰਭਾਤ ਸਮੇਂ ਕਰਕੇ ਇਸ਼ਨਾਨ, ਤੀਨ ਪ੍ਰਦਖਣਾ ਕਰੇ ਸਜਾਨ। ਚੇਤੇ ਰੱਖਿਓ, ਪ੍ਰਦਛਨਾ ਦਾ ਲਫ਼ਜ਼ੀ ਅਰਥ ਹੈ ਸੱਜੇ ਪਾਸੇ ਨੂੰ ਘੁੰਮਣਾ, ਇਸ ਤਰ੍ਹਾਂ ਤੁਰਨਾ। ਹੁਣ ਮੈਂ ਇੱਕ ਵਾਰ ਕਿਹਾ ਸੀ ਕਿਉਂ ਪਰਕਰਮਾ ਕਰਨੇ ਆ? ਵਿਆਹ ਵਿੱਚ ਪਰਕਰਮਾ ਹੁੰਦੀਆਂ ਨੇ, ਚਾਰ ਨੇ, ਜਿਹਨੂੰ ਆਪਾਂ ਲਾਵਾਂ ਕਹਿੰਦੇ ਆ। ਆਪ ਜੀ ਨੂੰ ਸ਼ਾਇਦ ਪਤਾ ਹੋਣਾ, ਮੈਂ ਇੱਥੇ ਕਹਿ ਗਿਆ ਸੰਸਾਰ ਦੇ ਲਫ਼ਜ਼ੀ ਅਰਥ ਹੀ ਘੁੰਮਣਾ ਹੈ। ਸੰਸਾਰ ਦਾ ਕੋਸ਼ ਵਿੱਚ ਅਰਥ ਦੁਨੀਆ ਨਹੀਂ, ਜਿਹਨੂੰ ਆਪ ਅੰਗਰੇਜ਼ੀ ਵਿੱਚ ਯੂਨੀਵਰਸ ਕਹਿੰਦੇ ਹੋ। ਯੂਨੀਵਰਸ ਦਾ ਅਰਥ ਹੈ ਜਿਹੜਾ ਇੱਕ ਦੇ ਦੁਆਲੇ ਘੁੰਮ ਰਿਹਾ ਹੈ। ਪਰਕਰਮਾ ਜ਼ਿੰਦਗੀ ਹੈ। ਮੈਂ ਤਾਂ ਕਿਹਾ ਜਿੰਨੇ ਕਰਮ ਅਸੀਂ ਬਾਹਰੋਂ ਕਰਨੇ ਆ, ਹਰ ਕਰਮ ਦਾ ਰੂਹਾਨੀਅਤ ਨਾਲ ਸੰਬੰਧ ਹੈ। ਗੁਰਦੁਆਰੇ ਵਿੱਚ ਯਾਦ ਰੱਖੋ, ਇੱਕ ਨਿੱਕਾ ਜਿਹਾ ਕਿਣਕਾ ਵੀ ਜੇ ਗੁਰੂ ਨੇ ਸਾਨੂੰ ਦਿੱਤਾ ਹੈ, ਉਹਦੇ ਵਿੱਚ ਹੀ ਰੂਹਾਨੀਅਤ ਦਾ ਕੋਈ ਕੋਈ ਅਰਥ ਹੈ। ਜਦੋਂ ਅਸੀਂ ਪਰਕਰਮਾ ਕਰਨੇ ਆ, ਸ਼ਾਮ ਹੋ ਚੱਲੀ ਹੈ, ਰਾਤ ਪੈਣ ਵਾਲੀ ਹੈ, ਪਰਕਰਮਾ ਕਰਕੇ ਹੋ ਗਈ ਜੀ। ਧਰਤੀ ਘੁੰਮੀ, ਸੂਰਜ ਪਰਕਰਮਾ ਕਰ ਰਿਹਾ, ਧਰਤੀ ਕਰ ਰਹੀ, ਚੰਦਰ। ਮਹਾਰਾਜ ਤੇ ਕਹਿੰਦੇ ਨੇ ਇਹ ਕੋਹ ਕਰੋੜੀ ਚਲਤ ਨਾ ਅੰਤ, ਇਹ ਪਰਕਰਮਾ ਕਰੀ ਜਾ ਜਾ, ਭੈ ਵਿੱਚ ਸੂਰਜ ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨਾ ਅੰਤ। ਇੱਥੋਂ ਤੱਕ ਗੁਰਮੁਖੋ ਸਾਡੇ ਸਰੀਰ ਵਿੱਚ ਖੂਨ ਪਰਕਰਮਾ ਕਰਨੀ ਬੰਦ ਕਰਦਾ ਤੇ ਬੰਦਿਆਂ ਦੇ ਹਾਰਟ ਫੇਲ ਹੋ ਜਾਂਦੇ ਆ।
ਮੈਂ ਸਿਰਫ ਤਾਂ ਕਿਹਾ ਵੀ ਇਹਦੇ ਕੋਈ ਅਰਥ ਨਹੀਂ। ਹੁਣ ਜਦੋਂ ਅਸੀਂ ਇਹ ਸਿੱਖੀ 'ਚ ਪੜ੍ਹਿਆ ਕਿ ਸਿੱਖਾਂ ਨੂੰ ਸਿੱਖੀ ਦਾਨ, ਮਨ ਉਦੋਂ ਹੀ ਕਹਿੰਦਾ ਮਨਾ ਸਿੱਖੀ ਗੁਰੂ ਗੋਬਿੰਦ ਸਿੰਘ ਦੀ ਦਿੱਤੀ ਹੋਈ ਦਾਤ ਏ, ਇਹ ਆਪਣੇ ਕਰਮਾਂ ਤੇ ਆਪਣੀਆਂ ਕਮਾਈਆਂ ਨਾਲ ਨਹੀਂ ਮਿਲਦੀ। ਸਿੱਖੀ ਸੱਚੀ ਮੁੱਚੀ ਉਹਦੀ ਦਾਤ ਹੈ। ਤੇ ਪੁਰਾਣੇ ਸਿੰਘ ਇਹੀ ਮੰਗਦੇ ਰਹੇ ਕਿ ਸਤਿਗੁਰੂ ਮੇਰੇ ਪਰਿਵਾਰ ਨੂੰ ਸਿੱਖੀ ਬਖਸ਼ਿਓ, ਮੇਰੇ ਘਰ ਨੂੰ ਸਿੱਖੀ ਬਖਸ਼ਿਓ, ਮੇਰੇ ਤੇ ਮਿਹਰ ਕਰਿਓ। ਇੱਥੋਂ ਤੱਕ ਭਾਈ ਪਾਰੋ ਜੁਲਕਾ ਵਰਗਾ, ਜਿਹਨੂੰ ਲਿਖਿਆ ਭਾਈ ਸਾਹਿਬ ਨੇ ਪਾਰੋ ਜੁਲਕਾ ਪਰਮਹੰਸ ਪੂਰੇ ਸਤਿਗੁਰ ਕਿਰਪਾ ਧਾਰੀ। ਗੁਰੂ ਅਮਰਦਾਸ ਜੀ ਨੇ ਇੱਥੋਂ ਤੱਕ ਕਿਹਾ, ਭਾਈ ਪਾਰੋ ਤੇਰੀ ਇੰਨੀ ਸੇਵਾ, ਇੰਨੀ ਸੇਵਾ ਸਾਡਾ ਚਿੱਤ ਕਰਦਾ ਹੈ, ਤੈਨੂੰ ਗੁਰਿਆਈ ਦੇ ਦਈਏ। ਪਰਮਹੰਸ ਮੇਰੋ ਹੀ ਰੂਪ, ਪਰਮ ਸਿਆਣਪ ਮਹਾ ਅਨੂਪ, ਬਖਸ਼ਤ ਹੂੰ ਮੈਂ ਜਗ ਗੁਰਿਆਈ, ਕਰੋ ਉਧਾਰ ਲੋਕ ਸਮੁਦਾਈ। ਕਹਿੰਦੇ ਕਰ ਜੋਰੇ ਪਾਰੋ ਪਗ ਪਰਿਓ, ਤਰਾਏ ਤਰਾਏ ਕਰ ਬਚਨ ਉਚਰਿਓ, ਪ੍ਰਭ ਜੀ ਗੁਰਸਿੱਖੀ ਮੁਝ ਭਾਵੈ, ਮੈਨੂੰ ਗੁਰਸਿੱਖੀ ਦਿਓ ਖਾਂ, ਪ੍ਰਭ ਜੀ ਗੁਰਸਿੱਖੀ ਮੁਝ ਭਾਵੈ। ਅੱਗੇ ਸ਼ਬਦ ਵਰਤਦੇ ਨੇ ਗੁਰਿਆਈ ਸਤਿਗੁਰੈ ਸੁਹਾਵੈ। ਭਾਈ ਦਾਨ ਸਿੰਘ ਨੂੰ ਕਹਿੰਦੇ ਨੇ ਜੋ ਮੰਗੇਗਾ, ਸਭ ਨੇ ਲੈ ਲਏ ਨੇ ਪੈਸੇ। ਕਹਿਣ ਲੱਗੇ ਮੁਝ ਪਰ ਕਿਰਪਾ ਦ੍ਰਿਸ਼ਟ ਕੋ ਧਰੀਐ, ਗੁਰਸਿੱਖੀ ਪਦ ਬਖਸ਼ਣ ਕਰੀਏ। ਸਤਿਗੁਰੂ ਮੈਨੂੰ ਗੁਰਸਿੱਖੀ ਦੇ ਦਿਓ। ਮੈਂ ਬੇਨਤੀ ਕਰਾਂ ਗੁਰਮੁਖੋ, ਇਹ ਸਿੱਖੀ ਉਹਦੀ ਦਾਤ ਹੈ। ਭਾਈ ਪਾਰੋ ਨੇ ਕਿਹਾ ਮੈਨੂੰ ਸਿੱਖੀ ਦਿਓ। ਹਜ਼ੂਰ ਨੇ ਕਿਹਾ ਪੀੜ੍ਹੀ ਦਰ ਪੀੜ੍ਹੀ ਦਿੱਤੀ, ਤੇਰੇ ਘਰ 'ਚ ਸਿੱਖੀ ਦਿੱਤੀ। ਉਹੀ ਬੀਬੀ ਉਸ ਦੇ ਘਰ 'ਚ ਹੋਈ ਜਦੋਂ ਚੰਦੂ ਦੀ ਬੇਟੀ ਦਾ ਨਾਤਾ ਮੋੜ ਦਿੱਤਾ, ਤੇ ਜਿਸ ਮਾਤਾ ਦਮੋਦਰੀ ਜੀ ਦਾ ਰਿਸ਼ਤਾ ਛੇਵੇਂ ਸਤਿਗੁਰਾਂ ਨਾਲ ਹੋਇਆ, ਉਹ ਭਾਈ ਪਾਰੋ ਪਰਮਹੰਸ ਦੀ ਕੁੱਲ ਵਿੱਚੋਂ ਸੀ। ਇਹਦਾ ਪਿੰਡ ਡੱਲਾ ਹੈ ਜੀ, ਜੇ ਦੁਆਬੇ 'ਚ ਰਹਿਣ ਮੈਂ ਆਪਣਾ ਸੁਲਤਾਨਪੁਰ ਨੇੜੇ। ਇਹ ਪਰਿਵਾਰ ਦੇ ਕੋਈ ਜੀ ਉੱਠ ਕੇ ਲਾਹੌਰ ਗਏ। ਜਿਸ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਆਵਾਜ਼ ਦੇ ਕੇ ਕਿਹਾ ਕੋਈ ਹੈ ਸਿੱਖ ਕਾ ਬੇਟਾ ਸੀਸ ਕਰੇ ਬੇਟਾ, ਸਭ ਤੋਂ ਪਹਿਲਾਂ ਜਿਹਨੇ ਸੀਸ ਦਿੱਤਾ ਭਾਈ ਦਇਆ ਰਾਮ, ਉਹ ਭਾਈ ਪਾਰੋ ਦੇ ਖਾਨਦਾਨ ਵਿੱਚੋਂ ਸਨ। ਮੈਂ ਸਿਰਫ ਕਹਿਣ ਤੋਂ ਮੁਰਾਦ ਹੈ ਵੇ ਸਿੱਖੀ ਦਾਨ ਹੈ, ਇਹਦੇ ਲਈ ਝੋਲੀ ਅੱਡਣੀ ਪੈਂਦੀ ਹੈ, ਗੱਲਾਂ ਨਾਲ ਨਹੀਂ। ਜਿਨ੍ਹਾਂ ਨੂੰ ਮਿਲਦੀ ਹੈ ਉਹ ਖੁਸ਼ਕਿਸਮਤ ਨੇ। ਮੇਰੀ ਬੇਨਤੀ ਸਿੱਖਾਂ ਨੂੰ ਸਿੱਖੀ ਦਾਨ, ਮੈਂ ਲਫ਼ਜ਼ ਦਾਨ ਤੇ ਰੁਕ ਗਿਆ ਥੋੜਾ ਜਿਹਾ, ਨਾਮ ਦਾਨ ਜਾਂ ਚੰਚ ਦਾਨਕ। ਸਿੱਖਾਂ ਨੂੰ ਸਿੱਖੀ ਦਾਨ, ਸਿੱਖੀ ਦਾਨ ਵਿੱਚ ਸਭ ਤੋਂ ਪਹਿਲਾ ਦਾਨ ਕੀ ਹੈ? ਸਤਿਗੁਰੂ ਕੇਸਾਂ ਦੀ ਬੇਅਦਬੀ ਨਾ ਹੋਵੇ। ਗੁਰਮੁਖੋ ਸਿੱਖੀ ਦਾਨ ਵਿੱਚ ਪਹਿਲਾ ਸਬਜੈਕਟ ਹੀ, ਬੀਬੀਆਂ ਭੈਣਾਂ ਵੀਰ ਤੁਸੀਂ ਬੈਠੇ ਹੋ, ਕੇਸ ਦਾ ਇੱਥੇ ਮੈਂ ਇੱਕ ਹੋਰ ਸੁਣਿਆ, ਉਹ ਜੇ ਕਿਸੇ ਨੇ ਕਿਹਾ ਕੇਸ ਰੱਖ ਲਓ, ਕਹਿੰਦਾ ਕੇਸ ਤੇ ਰੱਖੇ ਨੇ, ਉਹ ਦਾੜ੍ਹੀ ਨੂੰ ਕੇਸਾਂ 'ਚ ਨਹੀਂ ਮੰਨਦੇ।
ਉਹ ਸਿਰਫ ਉੱਪਰ ਵਾਲੇ ਕੇਸ ਨਹੀਂ ਪਿਆਰਿਓ, ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਰੋਮ ਰੋਮ ਆਪਾਂ ਕੇਸਾਂ ਵਿੱਚ ਹੀ ਗਿਣ ਲਈਏ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ। ਹੁਣ ਕੇਸਾਂ ਦਾ ਦਾਨ ਮਿਲ ਗਿਆ, ਬੋਰਡ ਲੱਗ ਜਾਏ ਤੇ ਜੇ ਦੁਕਾਨ ਵਿੱਚ ਹੀ ਕੁਝ ਨਾ ਹੋਵੇ ਲੋਕੀ ਗੱਲਾਂ ਕਰਦੇ ਆ। ਜੇ ਦਾਤਾ ਕੇਸ ਦਿੱਤੇ ਨਹੀਂ ਨਾ, ਹੁਣ ਕਿਰਪਾ ਕਰਕੇ ਮੈਨੂੰ ਅੰਮ੍ਰਿਤ ਦੀ ਰਹਿਤ ਬਖਸ਼ੋ। ਅਗਲਾ ਦਾਨ ਰਹਿਤ ਦਾਨ ਹੈ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ। ਅੱਗੇ ਫਿਰ ਜੀ ਰਹਿਤ ਦਾਨ ਸੰਕੀਰਨਤਾ ਤੇ ਕੱਟੜਤਾ ਨਾ ਬਣ ਜਾਏ। ਅਸੀਂ ਆਪਣੇ ਆਪਣੇ ਪੰਥ ਨਾ ਚਲਾਉਣ ਲੱਗ ਪਈ ਜਿਹੜਾ ਸਿੱਖਾਂ ਚ ਹੋ ਚੁੱਕਾ ਹੈ। ਇੱਕ ਕਿਰਪਾ ਕਰੋ ਵਿਵੇਕ ਦਾਨ। ਫਿਰ ਵੇਖੋ ਵਿਵੇਕ ਦਾਨ ਸਿੱਖੀ ਦਾ ਹਿੱਸਾ ਹੈ। ਜੇ ਵਿਵੇਕ ਹੀ ਕੋਈ ਨਹੀਂ, ਵਿਵੇਕ ਦਾ ਅਰਥ ਹੈ ਅੰਦਰ ਦੀ ਉਹ ਬਿਰਤੀ ਜਿਹੜੀ ਕਿਸੇ ਚੀਜ਼ ਨੂੰ ਸਹੀ ਸਹੀ ਸਮਝ ਕੇ ਬਿਆਨ ਕਰੇ, ਇਹਨੂੰ ਵਿਵੇਕ ਕਹਿੰਦੇ ਆ। ਉਂਝ ਡਾਕਟਰ ਨੇਕੀ ਸਾਹਿਬ ਨੇ ਵਿਵੇਕ ਦੇ ਅਰਥ ਕੀਤੇ ਨੇ ਬਿਬ ਏਕ, ਬਿਬ ਦਾ ਅਰਥ ਹੈ ਦੋ, ਜਿਹੜਾ ਦਵੈਤ ਦੀ ਬਿਰਤੀ ਤੋਂ ਬਚ ਕੇ ਇੱਕ ਨਾਲ ਜੁੜ ਜਾਏ, ਵਿਵੇਕ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ। ਅੱਗੇ ਮੰਗਿਆ ਵਿਸਾਹ ਦਾਨ। ਇਹ ਬੜੀ ਵੱਡੀ ਚੀਜ਼ ਹੈ ਜੀ। ਮੈਂ ਇੱਕ ਵਾਰ ਇਹਦੇ ਅਰਥ ਕੀਤੇ ਨੇ। ਵਿਸਾਹ ਦਾ ਅਰਥ ਵਿਸ਼ਵਾਸ, ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਇਹਨੂੰ ਗੁਰੂ ਗੋਬਿੰਦ ਸਿੰਘ ਨੇ ਇੱਕ ਸ਼ਬਦ ਵਰਤਿਆ ਪ੍ਰਤੀਤ, ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੋਰ ਮੜੀ ਮਠ ਭੂਲ ਨਾ ਮਾਨੇ, ਮੈਨੂੰ ਵਿਸ਼ਵਾਸ ਬਖਸ਼ੋ, ਤੇਰੇ ਤੋਂ ਬਿਨਾ ਮੇਰਾ ਹੋਰ ਕੋਈ ਸਹਾਰਾ ਨਹੀਂ, ਕਿਉਂਕਿ ਬੇਵਿਸ਼ਵਾਸਾ ਮਨ ਡੋਲਦਾ ਹੈ। ਦੇਖੋ ਵਿਸਾਹ ਦਾਨ, ਅਗਲਾ ਸ਼ਬਦ ਹੈ ਭਰੋਸਾ ਦਾਨ। ਕੀ ਦੋਨੋਂ ਪਰਿਆਵਾਚੀ ਨਹੀਂ? ਕੀ ਅਰਥ ਦੋਨਾਂ ਦੇ ਇੱਕੋ ਨਹੀਂ? ਵਿਸਾਹ ਦਾਨ ਭਰੋਸਾ ਦਾਨ ਨਹੀਂ। ਭਰੋਸਾ ਤੇ ਵਿਸਾਹ ਵਿੱਚ ਥੋੜਾ ਜਿਹਾ ਅਰਥਾਂ 'ਚ ਫਰਕ ਹੈ, ਪਰ ਦੋਨੋਂ ਨੇੜੇ ਨੇ। ਵਿਸਾਹ ਦਾਨ ਦਾ ਅਰਥ ਹੈ ਮੈਨੂੰ ਵਿਸ਼ਵਾਸ ਬਖਸ਼ੋ, ਵਾਹਿਗੁਰੂ ਹੈ, ਗੁਰੂ ਹੈ। ਯਾਦ ਰੱਖਿਓ ਗੁਰਮੁਖੋ, ਜਿਨ੍ਹਾਂ ਲੋਕਾਂ ਦੇ ਵਿਸ਼ਵਾਸ ਡੋਲ ਜਾਣ, ਸਭ ਕੁਝ ਧਰਿਆ ਧਰਾਇਆ ਉੱਡ ਜਾਂਦਾ ਹੈ। ਵਿਸ਼ਵਾਸ ਬੜੀ ਵੱਡੀ ਚੀਜ਼ ਹੈ। ਇਹ ਵੀ ਦਾਤ ਚ ਮੰਗਿਆ ਹੈ ਵਿਸ਼ਵਾਸ। ਇਹ ਨਹੀਂ ਕਿ ਮੈਨੂੰ ਬੜਾ ਵਿਸ਼ਵਾਸ ਹੈ, ਗੁਰਮੁਖੋ ਮੰਗਿਆ ਗਿਆ ਹੈ ਕਿ ਮੈਂ ਬੇਪ੍ਰਤੀਤਾ ਨਾ ਹੋ ਜਾ, ਮੈਂ ਬੇਵਿਸ਼ਵਾਸਾ ਨਾ ਹੋ ਜਾ। ਵਿਸਾਹ ਦਾਨ ਤੇ ਭਰੋਸਾ ਦਾਨ ਦਾ ਅਰਥ ਹੈ ਕਿ ਕੇਵਲ ਇਹ ਨਹੀਂ ਕਿ ਤੂੰ ਹੈ, ਭਰੋਸਾ ਦਾ ਅਰਥ ਹੈ ਤੂੰ ਮੇਰੇ ਅੰਗ ਸੰਗ ਹੈ, ਘਰ ਬਾਹਰ ਤੇਰਾ ਭਰਵਾਸਾ ਕਿਆ ਹੈ। ਮੈਂ ਫਿਰ ਬੇਨਤੀ ਕਰਾਂਗਾ ਨਾਮਦਾਨ, ਮੈਂ ਇਸ ਵਿਸ਼ੇ ਥੋੜਾ ਜਾਇਆ। ਵਿਸਾਹ ਦਾਨ, ਭਰੋਸਾ ਦਾਨ, ਅੱਗੇ ਜੀ ਦਾਨਾ ਆਖ ਹੈ ਦ੍ਰਿੜੰਤ ਸੁਵਿਦਿਆ।
ਨਾਮ ਦਾਨ ਜਾਚੰਤ ਨਾਨਕ ਦਾਨਾ ਸਿਰ ਦਾਨ, ਨਾਮ ਦਾਨ। ਫਿਰ ਸਵਾਲ ਉੱਠਿਆ ਜੀ, ਸਿੱਖੀ ਦਾਨ ਛੋਟਾ ਹੈ, ਕੇਸ ਦਾਨ ਛੋਟਾ ਹੈ, ਵਿਵੇਕ ਦਾਨ ਛੋਟਾ ਹੈ, ਵਿਸਾਹ ਦਾਨ, ਭਰੋਸਾ ਦਾਨ ਛੋਟੇ ਨੇ? ਨਹੀਂ, ਕਹਿਣ ਲੱਗੇ ਸਾਰੇ ਚੰਗੇ ਨੇ, ਇਹ ਕਾਇਮ ਤਾਂ ਰਹਿਣਗੇ ਜੇ ਗੁਰੂ ਦੇ ਦਿੱਤੇ ਹੋਏ ਨਾਮ ਦੀ ਦਾਤ ਮਿਲੇਗੀ। ਤੇ ਨਾਮ ਹੀ ਅਡੋਲਤਾ ਬਖਸ਼ੇਗਾ। ਦਾਨਾਂ ਵਿੱਚੋਂ ਸ਼੍ਰੋਮਣੀ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਫਿਰ ਅੱਗੇ ਸ਼ਬਦ ਇੱਕ ਹੋਰ ਦਾਨ ਮੰਗਿਆ ਜੀ, ਉਹ ਭਾਗਾਂ ਵਾਲਿਆਂ ਨੂੰ ਨਸੀਬ ਹੁੰਦਾ ਹੈ। ਕਈ ਵਿਚਾਰੇ ਸਾਰੀ ਜ਼ਿੰਦਗੀ ਉਹਦੀ ਨਿੰਦਿਆ ਹੀ ਕਰੀ ਜਾਂਦੇ ਆ, ਸ੍ਰੀ ਅੰਮ੍ਰਿਤਸਰ ਜੀ ਕੇ ਇਸ਼ਨਾਨ। ਚਲੋ ਉੱਥੇ ਇਸ਼ਨਾਨ ਲਿਖਿਆ ਹੈ, ਜਿਹੜਾ ਇਸ਼ਨਾਨ ਕਰੇਗਾ ਦਰਸ਼ਨ ਹੋਣੇ ਹੀ ਹੋਣੇ। ਖੈਰ ਮੇਰੇ ਕਹਿਣ ਤੋਂ ਮੁਰਾਦ ਇਹ ਸੀ, ਗੁਰੂ ਜੀ ਨੇ ਕਿਹਾ ਕਿ ਅਸਲ ਵਿੱਦਿਆ ਜਿਹੜੀ ਹੈ ਉਹ ਹੈ ਨਾਮ ਦ੍ਰਿੜ ਕਰਨਾ, ਸਭ ਤੋਂ ਉੱਚੀ ਵਿੱਦਿਆ। ਤੇ ਜੇ ਆਪਾਂ ਬਹੁਤ ਪੜ੍ਹ ਗਏ, ਦੁਨੀਆ ਬਹੁਤ, ਸੱਚੀ ਮੁੱਚੀ ਪੈਸਾ ਇਕੱਠਾ ਹੋ ਸਕਦਾ, ਵਾਹ ਵਾਹ ਵੀ ਬਹੁਤ ਹੋ ਸਕਦੀ ਹੈ। ਇੰਨਾ ਕੁਝ ਬੋਲ ਕੇ ਬੰਦਾ ਜਦੋਂ ਰੱਬ ਵਾਲੇ ਪਾਸੇ ਤੁਰਦਾ ਅੰਦਰੋਂ ਖਾਲੀ ਹੁੰਦਾ। ਸੁਣੋ, ਇਸ ਅੱਜ ਮਹਾਰਾਜ ਜੀ ਨੇ ਇਹ ਬਖਸ਼ਿਸ਼ ਕੀਤੀ। ਅਗਲਾ ਜਿਹੜਾ ਬਚਨ ਕੀਤਾ ਹੈ, ਅੱਜ ਸਾਨੂੰ ਥੋੜਾ ਜਿਹਾ ਉਧਰ ਲੈ ਕੇ ਆ ਗਏ ਜਿਹਦੇ ਨਾਲ ਆਪਾਂ ਸਾਰੇ ਪੀੜਤ ਹਾਂ। ਕੋਈ ਹਰਿਓ ਕੋਈ ਹਰਿਓ ਬੂਟ ਰਹੇ ਵਾਲੀ ਗੱਲ ਹੈ, ਕੋਈ ਹਰਿਆ ਰਹਿ ਗਿਆ। ਮਹਾਰਾਜ ਸ਼ਬਦ ਵਰਤ ਰਿਹਾ ਨਹ ਚਿੰਤਾ, ਨਾ ਦਾ ਅਰਥ ਨਾ ਨਹੀਂ। ਮੈਂ ਇਹਦੇ ਅਰਥ ਅੱਖਰੀ ਅਰਥ ਚਿੰਤਾ ਦਾ ਅਰਥ ਆਪਾਂ ਜਾਣਦੇ ਹਾਂ ਨਾ ਜੀ, ਅੰਦਰ ਚੱਲਦੀ ਹੋਈ ਇੱਕ ਸੋਚ, ਇੱਕ ਫੁਰਨਾ। ਅੱਗੇ ਦੇ ਇਸ ਅਰਥ ਕਰਾਂਗੇ, ਪਹਿਲਾਂ ਅੱਖਰੀ ਅਰਥ। ਨਾ ਚਿੰਤਾ ਮਾਤ ਪਿਤ ਭਰਾਤਾ, ਇਹਦਾ ਅਰਥ ਹੈ ਨਾ ਚਿੰਤਾ ਕਰ ਆਪਣੀ ਮਾਂ ਦੀ, ਨਾ ਚਿੰਤਾ ਕਰ ਆਪਣੇ ਬਾਪ ਦੀ। ਪਿਤ ਦਾ ਅਰਥ ਪਿਤਾ, ਭਰਾਤਾ, ਭਰਾਤਾ ਦਾ ਅਰਥ ਹੈ ਭਰਾ। ਇਹਨੂੰ ਥੋੜਾ ਸੁਣਿਓ ਧਿਆਨ ਨਾਲ। ਨਾ ਚਿੰਤਾ ਕਰ ਮਾਂ ਦੀ, ਨਾ ਚਿੰਤਾ ਕਰ ਪਿਤਾ ਦੀ, ਨਾ ਚਿੰਤਾ ਕਰ ਭਰਾ ਦੀ। ਨਾ ਚਿੰਤਾ ਕਛ ਲੋਕ ਕਹਾ। ਫਿਰ ਬੇਨਤੀ, ਨਾ ਚਿੰਤਾ ਕਰ ਇਸ ਚੀਜ਼ ਦੀ, ਕਿਹਦੀ ਜੀ? ਲੋਕ ਕਹਾ, ਕਹਾ ਦਾ ਅਰਥ ਕਹਿਣਾ ਨਹੀਂ, ਦੀ। ਨਾ ਚਿੰਤਾ ਕਰ ਤੂੰ ਲੋਕਾਂ ਦੀ। ਇਹ ਖਾਸ ਕਰਕੇ ਚੇਤੇ ਰੱਖਿਓ, ਜਿਹੜਾ ਅਸੀਂ ਚੋਖਾ ਰੋਣਾ ਰੋਂਦੇ ਨਾ ਸਟੇਜ ਉੱਤੇ ਬਹਿ ਕੇ, ਪੰਥ ਗਿਆ ਪੰਥ ਗਿਆ, ਉਹ ਜ਼ਰੂਰ ਚੇਤੇ ਰੱਖਿਓ। ਮੇਰੀ ਫਿਰ ਬੇਨਤੀ ਹੈ, ਨਾ ਚਿੰਤਾ ਮਾਤ ਪਿਤ ਭਰਾਤਾ ਹੈ, ਨਾ ਚਿੰਤਾ ਕਰ ਮਾਂ ਦੀ, ਪਿਤਾ ਦੀ, ਭਰਾ ਦੀ। ਅਜੇ ਅੱਖਰੀ ਅਰਥ ਆਪਾਂ ਕਰ ਰਹੇ ਹਾਂ। ਨਾ ਚਿੰਤਾ ਕਛ ਲੋਕ ਕਹ, ਨਾ ਚਿੰਤਾ ਕਰ ਤੂੰ ਲੋਕਾਂ ਦੀ।
ਨਹ ਚਿੰਤਾ ਬਨਿਤਾ ਬਨਿਤਾ ਸੁਤ ਮੀਤਾ, ਨਾ ਚਿੰਤਾ ਕਰ ਇਸਤਰੀ ਦੀ, ਬਨਤਾ ਆਪਾਂ ਪੜ੍ਹਦੇ ਆ ਰਹੇ ਨਾ, ਨਾ ਚਿੰਤਾ ਕਰ ਪੁੱਤਰ ਦੀ, ਨਾ ਚਿੰਤਾ ਕਰ ਤੂੰ ਆਪਣੇ ਮਿੱਤਰ ਦੀ, ਮੀਤਾ ਮਿੱਤਰ ਦੀ ਚਿੰਤਾ ਨਾ ਕਰ। ਕਿਉਂ ਜੀ ਮਹਾਰਾਜ ਕਿਉਂ? ਕਹਿਣ ਲੱਗੇ ਪ੍ਰਵਿਰਤ ਮਾਇਆ ਸੰਬੰਧ ਨਾ, ਇਹ ਸਾਰਾ ਮਾਇਆ ਦੀ ਪ੍ਰਵਿਰਤੀ ਹੈ, ਇਹ ਜਿੰਨੇ ਸੰਬੰਧ ਬਣੇ ਨੇ ਇਹ ਮਾਇਆ ਦੀ ਖੇਡ ਬਣੀ ਹੈ, ਤੇ ਤੈਨੂੰ ਚਿੰਤਾ ਕਾਹਦੀ ਹੈ?